ਅੱਜ Punjab ਭਰ ਦੇ ਵਿੱਚ ਮੁੜ ਤੋਂ ਧੁੰਦ ਦਾ ਕਹਿਰ ਜਿਹੜਾ ਹੈ ਉਹ ਦੇਖਣ ਨੂੰ ਮਿਲ ਰਿਹਾ ਹੈ। ਤਸਵੀਰਾਂ ਇਸ ਸਮੇਂ ਅੰਮ੍ਰਿਤਸਰ ਜਲੰਧਰ ਮੁੱਖ ਮਾਰਗ ਦੀਆਂ ਜਿਹੜੀਆਂ ਨੇ ਉਹ ਸਾਂਝੀਆਂ ਕਰ ਰਹੇ ਹਾਂ। ਅੱਜ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਤੜਕਸਾਰ ਤੋਂ ਹੀ ਪੂਰੇ ਹਾਈਵੇ ਦੇ ਉੱਤੇ ਧੁੰਦ ਦੀ ਚਿੱਟੀ ਚਾਦਰ ਜਿਹੜੀ ਹੈਗੀ ਹੈ ਉਹ ਵਿਛੀ ਹੋਈ ਨਜ਼ਰ ਆ ਰਹੀ ਹੈ ਔਰ ਉਸ ਦੇ ਨਾਲ ਹੀ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਵਾਹਨ ਚਾਲਕ ਨੇ ਉਹ ਲਾਈਟਾਂ ਚਲਾ ਕੇ ਆਪਣੇ ਸਫ਼ਰ ਵੱਲ ਅੱਗੇ ਵੱਧਦੇ ਹੋਏ ਜਿਹੜੇ ਨੇ ਉਹ ਨਜ਼ਰ ਆ ਰਹੇ ਨੇ। ਔਰ ਇਹ ਤਸਵੀਰ ਜਿਹੜੀ ਹੈਗੀ ਅੱਜ ਧੁੰਦ ਦੀ ਤਕਰੀਬਨ Punjab ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ। ਔਰ ਇਸ ਦਰਮਿਆਨ ਕਹਿ ਦਈਏ ਕਿ ਵਿਜ਼ਿਬਿਲਟੀ ਜਿਹੜੀ ਕੁਝ ਸਮੇਂ ਤੱਕ ਪਹਿਲਾਂ ਥੋੜੀ ਬਹੁਤੀ ਸਾਫ਼ ਦਿਖਾਈ ਦੇ ਰਹੀ ਸੀ, ਲੇਕਿਨ ਉਹ ਵੀ ਹੁਣ ਜ਼ੀਰੋ ਹੌਲੀ-ਹੌਲੀ ਹੁੰਦੀ ਜਾਂਦੀ ਜਿਹੜੀ ਆ ਉਹ ਨਜ਼ਰ ਆ ਰਹੀ ਹੈ। ਇਸ ਠੰਡ ਦੇ ਦਰਮਿਆਨ ਜਿੱਥੇ ਕਹਿ ਦਈਏ ਕਿ ਧੁੰਦ ਦਾ ਕਹਿਰ ਜਿਹੜਾ ਹੈਗਾ ਉਹ ਬਣਿਆ ਹੋਇਆ ਹੈ, ਉਸ ਦੇ ਨਾਲ ਹੀ ਇੱਥੇ ਜੇਕਰ ਗੱਲ ਕੀਤੀ ਜਾਵੇ ਤਾਂ ਕੋਹਰੇ ਕਾਰਨ ਵੀ ਲੋਕਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਜਿਹੜਾ ਹੈ ਉਹ ਕਰਨਾ ਪੈ ਰਿਹਾ ਹੈ। ਲਗਾਤਾਰ ਪੈ ਰਹੇ ਕੋਹਰੇ ਦੇ ਕਾਰਨ ਲੋਕ ਕਾਫੀ ਬਿਮਾਰ ਹੋ ਰਹੇ ਨੇ ਔਰ ਉਸ ਦੇ ਨਾਲ ਹੀ ਇਸ ਕੋਹਰੇ ਤੋਂ ਅਤੇ ਠੰਡ ਤੋਂ ਬਚਣ ਦੇ ਲਈ ਲੋਕ ਅੰਗੀਠੀ ਦਾ, ਰੂਮ ਹੀਟਰਾਂ ਦਾ ਪ੍ਰਯੋਗ ਜਿਹੜਾ ਹੈ ਉਹ ਕਰਦੇ ਹੋਏ ਜਿਹੜੇ ਨੇ ਉਹ ਨਜ਼ਰ ਆ ਰਹੇ ਨੇ। ਕਾਫੀ ਤਰ ਲੋਕ ਜਿਹੜੇ ਨੇ ਉਹ ਕਹਿ ਦਈਏ ਕਿ ਚੌਂਕਾਂ ਕਸਬਿਆਂ ਦੇ ਵਿੱਚ ਆਗ ਸੇਕਦੇ ਹੋਏ ਵੀ ਜਿਹੜੇ ਨਜ਼ਰ ਆ ਰਹੇ ਨੇ ਤਾਂ ਕਿ ਇਸ ਠੰਡ ਦੇ ਕਹਿਰ ਤੋਂ ਜਿਹੜਾ ਹੈਗਾ ਬਚਿਆ ਜਾ ਸਕੇ। ਬੇਹੱਦ ਇਸ ਵਾਰ ਦੀ ਜਿਹੜੀ ਠੰਡ ਭਿਆਨਕ ਹੁੰਦੀ ਹੋਈ ਨਜ਼ਰ ਆ ਰਹੀ ਹੈ, ਜਿੱਥੇ ਆਵਾਜਾਈਆਂ ਪ੍ਰਭਾਵਿਤ ਹੋ ਰਹੀਆਂ ਨੇ, ਰੇਲ ਮਾਰਗ ਦੇ ਉੱਤੇ, ਸੜਕ ਮਾਰਗ ਦੇ ਉੱਤੇ, ਹਵਾਈ ਮਾਰਗ ਦੇ ਉੱਤੇ ਇਸ ਦਾ ਪ੍ਰਭਾਵ ਦੇਖਣ ਨੂੰ ਮਿਲ ਰਿਹਾ ਹੈ, ਉੱਥੇ ਹੀ ਇਹਦੇ ਨਾਲ ਹੀ ਕਾਰੋਬਾਰਾਂ ਦੇ ਉੱਤੇ ਵੀ ਇਸ ਦਾ ਪ੍ਰਭਾਵ ਜਿਹੜਾ ਹੈਗਾ ਕਾਫੀ ਗਹਿਰਾ ਹੁੰਦਾ ਹੋਇਆ ਨਜ਼ਰ ਆ ਰਿਹਾ। ਬਾਜ਼ਾਰਾਂ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤਾਂ ਬਾਜ਼ਾਰਾਂ ਦੇ ਵਿੱਚ ਕਾਫੀ ਕਹਿ ਦਈਏ ਕਿ ਰੌਣਕਾਂ ਜਾਂ ਫਿਰ ਕਹਿ ਦਈਏ ਕਿ ਚਹਿਲ ਪਹਿਲ ਜਿਸ ਨੂੰ ਲੈ ਕੇ ਬਾਜ਼ਾਰ ਚਰਚਿਤ ਰਹਿੰਦੇ ਨੇ, ਉਹ ਘਟਿਆ ਹੋਇਆ ਨਜ਼ਰ ਆ ਰਿਹਾ ਹੈ। ਕਾਰੋਬਾਰਾਂ ਦੇ ਉੱਤੇ ਇਸ ਦਾ ਪ੍ਰਭਾਵ ਪੈਣ ਕਾਰਨ ਦੁਕਾਨਦਾਰ ਜਿਹੜੇ ਨੇ ਉਹ ਕਾਫੀ ਹੱਦ ਤੱਕ ਚਿੰਤਤ ਨੇ, ਕਿਉਂਕਿ ਅੱਗੇ ਅੱਗੇ ਕਹਿ ਦਈਏ ਕਿ ਤਿਉਹਾਰਾਂ ਦੇ ਦਿਨ ਨੇ, ਲੋਹੜੀ ਦਾ ਤਿਉਹਾਰ ਆ ਰਿਹਾ ਹੈ ਔਰ ਮਾਘੀ ਦਾ ਪਾਵਨ ਦਿਹਾੜਾ ਆ ਰਿਹਾ ਹੈ। ਉਸ ਤੋਂ ਇਲਾਵਾ ਕਹਿ ਦਈਏ ਕਿ ਲਗਾਤਾਰ ਜਿਹੜੇ ਨੇ ਅੱਗੇ ਬਸੰਤ ਹੈ, ਤਾਂ ਇਹਨਾਂ ਤਿਉਹਾਰਾਂ ਦੇ ਦਰਮਿਆਨ ਜੇਕਰ ਕਾਰੋਬਾਰ ਦੇ ਅਜਿਹੇ ਹਾਲਾਤ ਨੇ, ਉਸ ਨੂੰ ਲੈ ਕੇ ਕਾਰੋਬਾਰੀ ਜਿਹੜੇ ਨੇ ਉਹ ਵੀ ਚਿੰਤਤ ਨੇ, ਕਿਉਂਕਿ ਲੋਕ ਇਸ ਠੰਡ ਦੇ ਦਰਮਿਆਨ ਘਰਾਂ ਤੋਂ ਨਿਕਲਣ ਤੋਂ ਗੁਰੇਜ਼ ਕਰ ਰਹੇ ਨੇ, ਇਸ ਠੰਡ ਤੋਂ ਬਚਣ ਦੀ ਕੋਸ਼ਿਸ਼ ਕਰ ਰਹੇ ਨੇ ਤਾਂ ਕਿ ਇੱਕ ਤੇ ਸਿਹਤ ਦਾ ਧਿਆਨ ਰੱਖਿਆ ਜਾ ਸਕੇ, ਬਾਕੀ ਦੂਸਰਾ ਇਹ ਕਿ ਇਸ ਧੁੰਦ ਦੇ ਦਰਮਿਆਨ ਕਿਸੇ ਤਰ੍ਹਾਂ ਦੇ ਨੁਕਸਾਨ ਤੋਂ ਜਿਹੜਾ ਹੈਗਾ ਉਹ ਬਚਿਆ ਜਾ ਸਕੇ। ਅੱਜ Punjab ਭਰ ਦੇ ਵਿੱਚ ਮੁੜ ਤੋਂ ਧੁੰਦ ਦਾ ਕਹਿਰ ਜਿਹੜਾ ਹੈ ਉਹ ਦੇਖਣ ਨੂੰ ਮਿਲ ਰਿਹਾ ਹੈ। ਤਸਵੀਰਾਂ ਇਸ ਸਮੇਂ ਅੰਮ੍ਰਿਤਸਰ ਜਲੰਧਰ ਮੁੱਖ ਮਾਰਗ ਦੀਆਂ ਜਿਹੜੀਆਂ ਨੇ ਉਹ ਸਾਂਝੀਆਂ ਕਰ ਰਹੇ ਹਾਂ। ਅੱਜ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਤੜਕਸਾਰ ਤੋਂ ਹੀ ਪੂਰੇ ਹਾਈਵੇ ਦੇ ਉੱਤੇ ਧੁੰਦ ਦੀ ਚਿੱਟੀ ਚਾਦਰ ਜਿਹੜੀ ਹੈਗੀ ਹੈ ਉਹ ਵਿਛੀ ਹੋਈ ਨਜ਼ਰ ਆ ਰਹੀ ਹੈ ਔਰ ਉਸ ਦੇ ਨਾਲ ਹੀ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਵਾਹਨ ਚਾਲਕ ਨੇ ਉਹ ਲਾਈਟਾਂ ਚਲਾ ਕੇ ਆਪਣੇ ਸਫ਼ਰ ਵੱਲ ਅੱਗੇ ਵੱਧਦੇ ਹੋਏ ਜਿਹੜੇ ਨੇ ਉਹ ਨਜ਼ਰ ਆ ਰਹੇ ਨੇ। ਔਰ ਇਹ ਤਸਵੀਰ ਜਿਹੜੀ ਹੈਗੀ ਅੱਜ ਧੁੰਦ ਦੀ ਤਕਰੀਬਨ Punjab ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ। ਔਰ ਇਸ ਦਰਮਿਆਨ ਕਹਿ ਦਈਏ ਕਿ ਵਿਜ਼ਿਬਿਲਟੀ ਜਿਹੜੀ ਕੁਝ ਸਮੇਂ ਤੱਕ ਪਹਿਲਾਂ ਥੋੜੀ ਬਹੁਤੀ ਸਾਫ਼ ਦਿਖਾਈ ਦੇ ਰਹੀ ਸੀ, ਲੇਕਿਨ ਉਹ ਵੀ ਹੁਣ ਜ਼ੀਰੋ ਹੌਲੀ-ਹੌਲੀ ਹੁੰਦੀ ਜਾਂਦੀ ਜਿਹੜੀ ਆ ਉਹ ਨਜ਼ਰ ਆ ਰਹੀ ਹੈ। ਇਸ ਠੰਡ ਦੇ ਦਰਮਿਆਨ ਜਿੱਥੇ ਕਹਿ ਦਈਏ ਕਿ ਧੁੰਦ ਦਾ ਕਹਿਰ ਜਿਹੜਾ ਹੈਗਾ ਹੈ ਉਹ ਬਣਿਆ ਹੋਇਆ ਹੈ, ਉਸ ਦੇ ਨਾਲ ਹੀ ਇੱਥੇ ਜੇਕਰ ਗੱਲ ਕੀਤੀ ਜਾਵੇ ਤਾਂ ਕੋਹਰੇ ਕਾਰਨ ਵੀ ਲੋਕਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਜਿਹੜਾ ਹੈ ਉਹ ਕਰਨਾ ਪੈ ਰਿਹਾ ਹੈ। ਲਗਾਤਾਰ ਪੈ ਰਹੇ ਕੋਹਰੇ ਦੇ ਕਾਰਨ ਲੋਕ ਕਾਫੀ ਬਿਮਾਰ ਹੋ ਰਹੇ ਨੇ ਔਰ ਉਸ ਦੇ ਨਾਲ ਹੀ ਇਸ ਕੋਹਰੇ ਤੋਂ ਅਤੇ ਠੰਡ ਤੋਂ ਬਚਣ ਦੇ ਲਈ ਲੋਕ ਅੰਗੀਠੀ ਦਾ, ਰੂਮ ਹੀਟਰਾਂ ਦਾ ਪ੍ਰਯੋਗ ਜਿਹੜਾ ਹੈ ਉਹ ਕਰਦੇ ਹੋਏ ਜਿਹੜੇ ਨੇ ਉਹ ਨਜ਼ਰ ਆ ਰਹੇ ਨੇ। ਕਾਫੀ ਤਰ ਲੋਕ ਜਿਹੜੇ ਨੇ ਉਹ ਕਹਿ ਦਈਏ ਕਿ ਚੌਂਕਾਂ ਕਸਬਿਆਂ ਦੇ ਵਿੱਚ ਆਗ ਸੇਕਦੇ ਹੋਏ ਵੀ ਜਿਹੜੇ ਨਜ਼ਰ ਆ ਰਹੇ ਨੇ, ਤਾਂ ਕਿ ਇਸ ਠੰਡ ਦੇ ਕਹਿਰ ਤੋਂ ਜਿਹੜਾ ਹੈਗਾ ਹੈ ਬਚਿਆ ਜਾ ਸਕੇ। ਬੇਹੱਦ ਇਸ ਵਾਰ ਦੀ ਜਿਹੜੀ ਠੰਡ ਭਿਆਨਕ ਹੁੰਦੀ ਹੋਈ ਨਜ਼ਰ ਆ ਰਹੀ ਹੈ, ਜਿੱਥੇ ਆਵਾਜਾਈਆਂ ਪ੍ਰਭਾਵਿਤ ਹੋ ਰਹੀਆਂ ਨੇ, ਰੇਲ ਮਾਰਗ ਦੇ ਉੱਤੇ, ਸੜਕ ਮਾਰਗ ਦੇ ਉੱਤੇ, ਹਵਾਈ ਮਾਰਗ ਦੇ ਉੱਤੇ ਇਸ ਦਾ ਪ੍ਰਭਾਵ ਦੇਖਣ ਨੂੰ ਮਿਲ ਰਿਹਾ ਹੈ। ਉੱਥੇ ਹੀ ਇਹਦੇ ਨਾਲ ਹੀ ਕਾਰੋਬਾਰਾਂ ਦੇ ਉੱਤੇ ਵੀ ਇਸ ਦਾ ਪ੍ਰਭਾਵ ਜਿਹੜਾ ਹੈਗਾ ਕਾਫੀ ਗਹਿਰਾ ਹੁੰਦਾ ਹੋਇਆ ਨਜ਼ਰ ਆ ਰਿਹਾ। ਬਾਜ਼ਾਰਾਂ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤਾਂ ਬਾਜ਼ਾਰਾਂ ਦੇ ਵਿੱਚ ਕਾਫੀ ਕਹਿ ਦਈਏ ਕਿ ਰੌਣਕਾਂ ਜਾਂ ਫਿਰ ਕਹਿ ਦਈਏ ਕਿ ਚਹਿਲ ਪਹਿਲ, ਜਿਸ ਨੂੰ ਲੈ ਕੇ ਬਾਜ਼ਾਰ ਚਰਚਿਤ ਰਹਿੰਦੇ ਨੇ, ਉਹ ਘਟਿਆ ਹੋਇਆ ਨਜ਼ਰ ਆ ਰਿਹਾ ਹੈ। ਕਾਰੋਬਾਰਾਂ ਦੇ ਉੱਤੇ ਇਸ ਦਾ ਪ੍ਰਭਾਵ ਪੈਣ ਕਾਰਨ ਦੁਕਾਨਦਾਰ ਜਿਹੜੇ ਨੇ ਉਹ ਕਾਫੀ ਹੱਦ ਤੱਕ ਚਿੰਤਤ ਨੇ, ਕਿਉਂਕਿ ਅੱਗੇ ਅੱਗੇ ਕਹਿ ਦਈਏ ਕਿ ਤਿਉਹਾਰਾਂ ਦੇ ਦਿਨ ਨੇ, ਲੋਹੜੀ ਦਾ ਤਿਉਹਾਰ ਆ ਰਿਹਾ ਹੈ ਔਰ ਮਾਘੀ ਦਾ ਪਾਵਨ ਦਿਹਾੜਾ ਆ ਰਿਹਾ ਹੈ। ਉਸ ਤੋਂ ਇਲਾਵਾ ਕਹਿ ਦਈਏ ਕਿ ਲਗਾਤਾਰ ਜਿਹੜੇ ਨੇ ਅੱਗੇ ਬਸੰਤ ਹੈ, ਤਾਂ ਇਹਨਾਂ ਤਿਉਹਾਰਾਂ ਦੇ ਦਰਮਿਆਨ ਜੇਕਰ ਕਾਰੋਬਾਰ ਦੇ ਅਜਿਹੇ ਹਾਲਾਤ ਨੇ, ਉਸ ਨੂੰ ਲੈ ਕੇ ਕਾਰੋਬਾਰੀ ਜਿਹੜੇ ਨੇ ਉਹ ਵੀ ਚਿੰਤਤ ਨੇ, ਕਿਉਂਕਿ ਲੋਕ ਇਸ ਠੰਡ ਦੇ ਦਰਮਿਆਨ ਘਰਾਂ ਤੋਂ ਨਿਕਲਣ ਤੋਂ ਗੁਰੇਜ਼ ਕਰ ਰਹੇ ਨੇ, ਇਸ ਠੰਡ ਤੋਂ ਬਚਣ ਦੀ ਕੋਸ਼ਿਸ਼ ਕਰ ਰਹੇ ਨੇ, ਤਾਂ ਕਿ ਇੱਕ ਤੇ ਸਿਹਤ ਦਾ ਧਿਆਨ ਰੱਖਿਆ ਜਾ ਸਕੇ, ਬਾਕੀ ਦੂਸਰਾ ਇਹ ਕਿ ਇਸ ਧੁੰਦ ਦੇ ਦਰਮਿਆਨ ਕਿਸੇ ਤਰ੍ਹਾਂ ਦੇ ਨੁਕਸਾਨ ਤੋਂ ਜਿਹੜਾ ਹੈਗਾ ਹੈ, ਉਹ ਬਚਿਆ ਜਾ ਸਕੇ। ਅੱਜ ਪੰਜਾਬ ਭਰ ਦੇ ਵਿੱਚ ਮੁੜ ਤੋਂ ਧੁੰਦ ਦਾ ਕਹਿਰ ਜਿਹੜਾ ਹੈ ਉਹ ਦੇਖਣ ਨੂੰ ਮਿਲ ਰਿਹਾ ਹੈ। ਤਸਵੀਰਾਂ ਇਸ ਸਮੇਂ ਅੰਮ੍ਰਿਤਸਰ ਜਲੰਧਰ ਮੁੱਖ ਮਾਰਗ ਦੀਆਂ ਜਿਹੜੀਆਂ ਨੇ ਉਹ ਸਾਂਝੀਆਂ ਕਰ ਰਹੇ ਹਾਂ। ਅੱਜ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਤੜਕਸਾਰ ਤੋਂ ਹੀ ਪੂਰੇ ਹਾਈਵੇ ਦੇ ਉੱਤੇ ਧੁੰਦ ਦੀ ਚਿੱਟੀ ਚਾਦਰ ਜਿਹੜੀ ਹੈਗੀ ਹੈ ਉਹ ਵਿਛੀ ਹੋਈ ਨਜ਼ਰ ਆ ਰਹੀ ਹੈ ਔਰ ਉਸ ਦੇ ਨਾਲ ਹੀ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਵਾਹਨ ਚਾਲਕ ਨੇ ਉਹ ਲਾਈਟਾਂ ਚਲਾ ਕੇ ਆਪਣੇ ਸਫ਼ਰ ਵੱਲ ਅੱਗੇ ਵੱਧਦੇ ਹੋਏ ਜਿਹੜੇ ਨੇ ਉਹ ਨਜ਼ਰ ਆ ਰਹੇ ਨੇ। ਔਰ ਇਹ ਤਸਵੀਰ ਜਿਹੜੀ ਹੈਗੀ ਅੱਜ ਧੁੰਦ ਦੀ ਤਕਰੀਬਨ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ। ਔਰ ਇਸ ਦਰਮਿਆਨ ਕਹਿ ਦਈਏ ਕਿ ਵਿਜ਼ਿਬਿਲਟੀ ਜਿਹੜੀ ਕੁਝ ਸਮੇਂ ਤੱਕ ਪਹਿਲਾਂ ਥੋੜੀ ਬਹੁਤੀ ਸਾਫ਼ ਦਿਖਾਈ ਦੇ ਰਹੀ ਸੀ, ਲੇਕਿਨ ਉਹ ਵੀ ਹੁਣ ਜ਼ੀਰੋ ਹੌਲੀ-ਹੌਲੀ ਹੁੰਦੀ ਜਾਂਦੀ ਜਿਹੜੀ ਆ ਉਹ ਨਜ਼ਰ ਆ ਰਹੀ ਹੈ। ਇਸ ਠੰਡ ਦੇ ਦਰਮਿਆਨ ਜਿੱਥੇ ਕਹਿ ਦਈਏ ਕਿ ਧੁੰਦ ਦਾ ਕਹਿਰ ਜਿਹੜਾ ਹੈਗਾ ਹੈ ਉਹ ਬਣਿਆ ਹੋਇਆ ਹੈ, ਉਸ ਦੇ ਨਾਲ ਹੀ ਇੱਥੇ ਜੇਕਰ ਗੱਲ ਕੀਤੀ ਜਾਵੇ ਤਾਂ ਕੋਹਰੇ ਕਾਰਨ ਵੀ ਲੋਕਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਜਿਹੜਾ ਹੈ ਉਹ ਕਰਨਾ ਪੈ ਰਿਹਾ ਹੈ। ਲਗਾਤਾਰ ਪੈ ਰਹੇ ਕੋਹਰੇ ਦੇ ਕਾਰਨ ਲੋਕ ਕਾਫੀ ਬਿਮਾਰ ਹੋ ਰਹੇ ਨੇ ਔਰ ਉਸ ਦੇ ਨਾਲ ਹੀ ਇਸ ਕੋਹਰੇ ਤੋਂ ਅਤੇ ਠੰਡ ਤੋਂ ਬਚਣ ਦੇ ਲਈ ਲੋਕ ਅੰਗੀਠੀ ਦਾ, ਰੂਮ ਹੀਟਰਾਂ ਦਾ ਪ੍ਰਯੋਗ ਜਿਹੜਾ ਹੈ ਉਹ ਕਰਦੇ ਹੋਏ ਜਿਹੜੇ ਨੇ ਉਹ ਨਜ਼ਰ ਆ ਰਹੇ ਨੇ। ਕਾਫੀ ਤਰ ਲੋਕ ਜਿਹੜੇ ਨੇ ਉਹ ਕਹਿ ਦਈਏ ਕਿ ਚੌਂਕਾਂ ਕਸਬਿਆਂ ਦੇ ਵਿੱਚ ਆਗ ਸੇਕਦੇ ਹੋਏ ਵੀ ਜਿਹੜੇ ਨਜ਼ਰ ਆ ਰਹੇ ਨੇ, ਤਾਂ ਕਿ ਇਸ ਠੰਡ ਦੇ ਕਹਿਰ ਤੋਂ ਜਿਹੜਾ ਹੈਗਾ ਹੈ ਬਚਿਆ ਜਾ ਸਕੇ। ਬੇਹੱਦ ਇਸ ਵਾਰ ਦੀ ਜਿਹੜੀ ਠੰਡ ਭਿਆਨਕ ਹੁੰਦੀ ਹੋਈ ਨਜ਼ਰ ਆ ਰਹੀ ਹੈ, ਜਿੱਥੇ ਆਵਾਜਾਈਆਂ ਪ੍ਰਭਾਵਿਤ ਹੋ ਰਹੀਆਂ ਨੇ, ਰੇਲ ਮਾਰਗ ਦੇ ਉੱਤੇ, ਸੜਕ ਮਾਰਗ ਦੇ ਉੱਤੇ, ਹਵਾਈ ਮਾਰਗ ਦੇ ਉੱਤੇ ਇਸ ਦਾ ਪ੍ਰਭਾਵ ਦੇਖਣ ਨੂੰ ਮਿਲ ਰਿਹਾ ਹੈ। ਉੱਥੇ ਹੀ ਇਹਦੇ ਨਾਲ ਹੀ ਕਾਰੋਬਾਰਾਂ ਦੇ ਉੱਤੇ ਵੀ ਇਸ ਦਾ ਪ੍ਰਭਾਵ ਜਿਹੜਾ ਹੈਗਾ ਕਾਫੀ ਗਹਿਰਾ ਹੁੰਦਾ ਹੋਇਆ ਨਜ਼ਰ ਆ ਰਿਹਾ। ਬਾਜ਼ਾਰਾਂ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤਾਂ ਬਾਜ਼ਾਰਾਂ ਦੇ ਵਿੱਚ ਕਾਫੀ ਕਹਿ ਦਈਏ ਕਿ ਰੌਣਕਾਂ ਜਾਂ ਫਿਰ ਕਹਿ ਦਈਏ ਕਿ ਚਹਿਲ ਪਹਿਲ, ਜਿਸ ਨੂੰ ਲੈ ਕੇ ਬਾਜ਼ਾਰ ਚਰਚਿਤ ਰਹਿੰਦੇ ਨੇ, ਉਹ ਘਟਿਆ ਹੋਇਆ ਨਜ਼ਰ ਆ ਰਿਹਾ ਹੈ। ਕਾਰੋਬਾਰਾਂ ਦੇ ਉੱਤੇ ਇਸ ਦਾ ਪ੍ਰਭਾਵ ਪੈਣ ਕਾਰਨ ਦੁਕਾਨਦਾਰ ਜਿਹੜੇ ਨੇ ਉਹ ਕਾਫੀ ਹੱਦ ਤੱਕ ਚਿੰਤਤ ਨੇ, ਕਿਉਂਕਿ ਅੱਗੇ ਅੱਗੇ ਕਹਿ ਦਈਏ ਕਿ ਤਿਉਹਾਰਾਂ ਦੇ ਦਿਨ ਨੇ, ਲੋਹੜੀ ਦਾ ਤਿਉਹਾਰ ਆ ਰਿਹਾ ਹੈ ਔਰ ਮਾਘੀ ਦਾ ਪਾਵਨ ਦਿਹਾੜਾ ਆ ਰਿਹਾ ਹੈ। ਉਸ ਤੋਂ ਇਲਾਵਾ ਕਹਿ ਦਈਏ ਕਿ ਲਗਾਤਾਰ ਜਿਹੜੇ ਨੇ ਅੱਗੇ ਬਸੰਤ ਹੈ, ਤਾਂ ਇਹਨਾਂ ਤਿਉਹਾਰਾਂ ਦੇ ਦਰਮਿਆਨ ਜੇਕਰ ਕਾਰੋਬਾਰ ਦੇ ਅਜਿਹੇ ਹਾਲਾਤ ਨੇ, ਉਸ ਨੂੰ ਲੈ ਕੇ ਕਾਰੋਬਾਰੀ ਜਿਹੜੇ ਨੇ ਉਹ ਵੀ ਚਿੰਤਤ ਨੇ, ਕਿਉਂਕਿ ਲੋਕ ਇਸ ਠੰਡ ਦੇ ਦਰਮਿਆਨ ਘਰਾਂ ਤੋਂ ਨਿਕਲਣ ਤੋਂ ਗੁਰੇਜ਼ ਕਰ ਰਹੇ ਨੇ, ਇਸ ਠੰਡ ਤੋਂ ਬਚਣ ਦੀ ਕੋਸ਼ਿਸ਼ ਕਰ ਰਹੇ ਨੇ ਤਾਂ ਕਿ ਇੱਕ ਤੇ ਸਿਹਤ ਦਾ ਧਿਆਨ ਰੱਖਿਆ ਜਾ ਸਕੇ, ਬਾਕੀ ਦੂਸਰਾ ਇਹ ਕਿ ਇਸ ਧੁੰਦ ਦੇ ਦਰਮਿਆਨ ਕਿਸੇ ਤਰ੍ਹਾਂ ਦੇ ਨੁਕਸਾਨ ਤੋਂ ਜਿਹੜਾ ਹੈਗਾ ਹੈ, ਉਹ ਬਚਿਆ ਜਾ ਸਕੇ। ਅੱਜ Punjab ਭਰ ਦੇ ਵਿੱਚ ਮੁੜ ਤੋਂ ਧੁੰਦ ਦਾ ਕਹਿਰ ਜਿਹੜਾ ਹੈ ਉਹ ਦੇਖਣ ਨੂੰ ਮਿਲ ਰਿਹਾ ਹੈ। ਤਸਵੀਰਾਂ ਇਸ ਸਮੇਂ ਅੰਮ੍ਰਿਤਸਰ ਜਲੰਧਰ ਮੁੱਖ ਮਾਰਗ ਦੀਆਂ ਜਿਹੜੀਆਂ ਨੇ ਉਹ ਸਾਂਝੀਆਂ ਕਰ ਰਹੇ ਹਾਂ। ਅੱਜ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਤੜਕਸਾਰ ਤੋਂ ਹੀ ਪੂਰੇ ਹਾਈਵੇ ਦੇ ਉੱਤੇ ਧੁੰਦ ਦੀ ਚਿੱਟੀ ਚਾਦਰ ਜਿਹੜੀ ਹੈਗੀ ਹੈ ਉਹ ਵਿਛੀ ਹੋਈ ਨਜ਼ਰ ਆ ਰਹੀ ਹੈ ਔਰ ਉਸ ਦੇ ਨਾਲ ਹੀ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਵਾਹਨ ਚਾਲਕ ਨੇ ਉਹ ਲਾਈਟਾਂ ਚਲਾ ਕੇ ਆਪਣੇ ਸਫ਼ਰ ਵੱਲ ਅੱਗੇ ਵੱਧਦੇ ਹੋਏ ਜਿਹੜੇ ਨੇ ਉਹ ਨਜ਼ਰ ਆ ਰਹੇ ਨੇ। ਔਰ ਇਹ ਤਸਵੀਰ ਜਿਹੜੀ ਹੈਗੀ ਅੱਜ ਧੁੰਦ ਦੀ ਤਕਰੀਬਨ Punjab ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ। ਔਰ ਇਸ ਦਰਮਿਆਨ ਕਹਿ ਦਈਏ ਕਿ ਵਿਜ਼ਿਬਿਲਟੀ ਜਿਹੜੀ ਕੁਝ ਸਮੇਂ ਤੱਕ ਪਹਿਲਾਂ ਥੋੜੀ ਬਹੁਤੀ ਸਾਫ਼ ਦਿਖਾਈ ਦੇ ਰਹੀ ਸੀ, ਲੇਕਿਨ ਉਹ ਵੀ ਹੁਣ ਜ਼ੀਰੋ ਹੌਲੀ-ਹੌਲੀ ਹੁੰਦੀ ਜਾਂਦੀ ਜਿਹੜੀ ਆ ਉਹ ਨਜ਼ਰ ਆ ਰਹੀ ਹੈ। ਇਸ ਠੰਡ ਦੇ ਦਰਮਿਆਨ ਜਿੱਥੇ ਕਹਿ ਦਈਏ ਕਿ ਧੁੰਦ ਦਾ ਕਹਿਰ ਜਿਹੜਾ ਹੈਗਾ ਉਹ ਬਣਿਆ ਹੋਇਆ ਹੈ, ਉਸ ਦੇ ਨਾਲ ਹੀ ਇੱਥੇ ਜੇਕਰ ਗੱਲ ਕੀਤੀ ਜਾਵੇ ਤਾਂ ਕੋਹਰੇ ਕਾਰਨ ਵੀ ਲੋਕਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਜਿਹੜਾ ਹੈ ਉਹ ਕਰਨਾ ਪੈ ਰਿਹਾ ਹੈ। ਲਗਾਤਾਰ ਪੈ ਰਹੇ ਕੋਹਰੇ ਦੇ ਕਾਰਨ ਲੋਕ ਕਾਫੀ ਬਿਮਾਰ ਹੋ ਰਹੇ ਨੇ ਔਰ ਉਸ ਦੇ ਨਾਲ ਹੀ ਇਸ ਕੋਹਰੇ ਤੋਂ ਅਤੇ ਠੰਡ ਤੋਂ ਬਚਣ ਦੇ ਲਈ ਲੋਕ ਅੰਗੀਠੀ ਦਾ, ਰੂਮ ਹੀਟਰਾਂ ਦਾ ਪ੍ਰਯੋਗ ਜਿਹੜਾ ਹੈ ਉਹ ਕਰਦੇ ਹੋਏ ਜਿਹੜੇ ਨੇ ਉਹ ਨਜ਼ਰ ਆ ਰਹੇ ਨੇ। ਕਾਫੀ ਤਰ ਲੋਕ ਜਿਹੜੇ ਨੇ ਉਹ ਕਹਿ ਦਈਏ ਕਿ ਚੌਂਕਾਂ ਕਸਬਿਆਂ ਦੇ ਵਿੱਚ ਆਗ ਸੇਕਦੇ ਹੋਏ ਵੀ ਜਿਹੜੇ ਨਜ਼ਰ ਆ ਰਹੇ ਨੇ, ਤਾਂ ਕਿ ਇਸ ਠੰਡ ਦੇ ਕਹਿਰ ਤੋਂ ਜਿਹੜਾ ਹੈਗਾ ਹੈ ਬਚਿਆ ਜਾ ਸਕੇ। ਬੇਹੱਦ ਇਸ ਵਾਰ ਦੀ ਜਿਹੜੀ ਠੰਡ ਭਿਆਨਕ ਹੁੰਦੀ ਹੋਈ ਨਜ਼ਰ ਆ ਰਹੀ ਹੈ, ਜਿੱਥੇ ਆਵਾਜਾਈਆਂ ਪ੍ਰਭਾਵਿਤ ਹੋ ਰਹੀਆਂ ਨੇ, ਰੇਲ ਮਾਰਗ ਦੇ ਉੱਤੇ, ਸੜਕ ਮਾਰਗ ਦੇ ਉੱਤੇ, ਹਵਾਈ ਮਾਰਗ ਦੇ ਉੱਤੇ ਇਸ ਦਾ ਪ੍ਰਭਾਵ ਦੇਖਣ ਨੂੰ ਮਿਲ ਰਿਹਾ ਹੈ, ਉੱਥੇ ਹੀ ਇਹਦੇ ਨਾਲ ਹੀ ਕਾਰੋਬਾਰਾਂ ਦੇ ਉੱਤੇ ਵੀ ਇਸ ਦਾ ਪ੍ਰਭਾਵ ਜਿਹੜਾ ਹੈਗਾ ਕਾਫੀ ਗਹਿਰਾ ਹੁੰਦਾ ਹੋਇਆ ਨਜ਼ਰ ਆ ਰਿਹਾ। ਬਾਜ਼ਾਰਾਂ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤਾਂ ਬਾਜ਼ਾਰਾਂ ਦੇ ਵਿੱਚ ਕਾਫੀ ਕਹਿ ਦਈਏ ਕਿ ਰੌਣਕਾਂ ਜਾਂ ਫਿਰ ਕਹਿ ਦਈਏ ਕਿ ਚਹਿਲ ਪਹਿਲ, ਜਿਸ ਨੂੰ ਲੈ ਕੇ ਬਾਜ਼ਾਰ ਚਰਚਿਤ ਰਹਿੰਦੇ ਨੇ, ਉਹ ਘਟਿਆ ਹੋਇਆ ਨਜ਼ਰ ਆ ਰਿਹਾ ਹੈ। ਕਾਰੋਬਾਰਾਂ ਦੇ ਉੱਤੇ ਇਸ ਦਾ ਪ੍ਰਭਾਵ ਪੈਣ ਕਾਰਨ ਦੁਕਾਨਦਾਰ ਜਿਹੜੇ ਨੇ ਉਹ ਕਾਫੀ ਹੱਦ ਤੱਕ ਚਿੰਤਤ ਨੇ, ਕਿਉਂਕਿ ਅੱਗੇ ਅੱਗੇ ਕਹਿ ਦਈਏ ਕਿ ਤਿਉਹਾਰਾਂ ਦੇ ਦਿਨ ਨੇ, ਲੋਹੜੀ ਦਾ ਤਿਉਹਾਰ ਆ ਰਿਹਾ ਹੈ ਔਰ ਮਾਘੀ ਦਾ ਪਾਵਨ ਦਿਹਾੜਾ ਆ ਰਿਹਾ ਹੈ। ਉਸ ਤੋਂ ਇਲਾਵਾ ਕਹਿ ਦਈਏ ਕਿ ਲਗਾਤਾਰ ਜਿਹੜੇ ਨੇ ਅੱਗੇ ਬਸੰਤ ਹੈ, ਤਾਂ ਇਹਨਾਂ ਤਿਉਹਾਰਾਂ ਦੇ ਦਰਮਿਆਨ ਜੇਕਰ ਕਾਰੋਬਾਰ ਦੇ ਅਜਿਹੇ ਹਾਲਾਤ ਨੇ, ਉਸ ਨੂੰ ਲੈ ਕੇ ਕਾਰੋਬਾਰੀ ਜਿਹੜੇ ਨੇ ਉਹ ਵੀ ਚਿੰਤਤ ਨੇ, ਕਿਉਂਕਿ ਲੋਕ ਇਸ ਠੰਡ ਦੇ ਦਰਮਿਆਨ ਘਰਾਂ ਤੋਂ ਨਿਕਲਣ ਤੋਂ ਗੁਰੇਜ਼ ਕਰ ਰਹੇ ਨੇ, ਇਸ ਠੰਡ ਤੋਂ ਬਚਣ ਦੀ ਕੋਸ਼ਿਸ਼ ਕਰ ਰਹੇ ਨੇ ਤਾਂ ਕਿ ਇੱਕ ਤੇ ਸਿਹਤ ਦਾ ਧਿਆਨ ਰੱਖਿਆ ਜਾ ਸਕੇ, ਬਾਕੀ ਦੂਸਰਾ ਇਹ ਕਿ ਇਸ ਧੁੰਦ ਦੇ ਦਰਮਿਆਨ ਕਿਸੇ ਤਰ੍ਹਾਂ ਦੇ ਨੁਕਸਾਨ ਤੋਂ ਜਿਹੜਾ ਹੈਗਾ ਹੈ, ਉਹ ਬਚਿਆ ਜਾ ਸਕੇ। Dainik Savera ਟੀਵੀ ਦੇ ਲਈ ਗੁਰਦਰਸ਼ਨ ਸਿੰਘ ਬਿਆਸ।